ਕੇ ਕਦੋਂ ਇੱਕ, ਕਦੋਂ ਦੋ। ਕਈ ਭੈਣ ਭਰਾ ਕਹਿੰਦੇ ਵੀ ਸਾਡੀ ਸਾਰੀ ਰਾਤ ਸੋਚਾਂ ਦੇ ਵਿੱਚ ਹੀ ਲੰਘ ਜਾਂਦੀ ਆ, ਅਸੀਂ ਸੋਚਦਿਆਂ ਹੋਇਆਂ ਕਦੇ ਪਾਸਾ ਇੱਧਰ ਨੂੰ ਪਲਟਦੇ ਆ, ਕਦੇ ਇੱਧਰ ਨੂੰ ਪਲਟਦੇ ਆ, ਪਰ ਨੀਂਦ ਨਹੀਂ ਆਉਂਦੀ। ਜੇ ਨੀਂਦ ਆ ਵੀ ਜਾਵੇ ਤਾਂ ਗੂੜ੍ਹੀ ਨੀਂਦ ਨਹੀਂ ਆਉਂਦੀ, ਨੀਂਦ ਦੇ ਵਿੱਚ ਵੀ ਇੱਕ ਬੇਚੈਨੀ ਜਿਹੀ ਲੱਗੀ ਰਹਿੰਦੀ ਆ। ਪਰ ਸੰਗਤ ਜੀ, ਸਾਡੇ ਸਰੀਰ ਦੇ ਲਈ ਸੋਹਣੀ ਗੂੜ੍ਹੀ ਨੀਂਦ ਦਾ ਆਉਣਾ ਵੀ ਬਹੁਤ ਜ਼ਰੂਰੀ ਆ। ਨੀਂਦ ਸਾਡੇ ਸਰੀਰ ਦੀ ਲੋੜ ਆ। ਜੇਕਰ ਸਾਡੇ ਸਰੀਰ ਨੂੰ ਪੂਰੀ ਨੀਂਦ ਨਾ ਮਿਲੇ ਤਾਂ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਦੁੱਖ, ਰੋਗ, ਬਿਮਾਰੀਆਂ ਲੱਗ ਸਕਦੀਆਂ ਨੇ। ਸਭ ਤੋਂ ਪਹਿਲਾਂ ਨੀਂਦ ਨਾ ਆਉਣ ਕਰਕੇ ਬੰਦੇ ਦਾ ਸਿਰ ਭਾਰਾ ਭਾਰਾ ਰਹਿੰਦਾ ਹੈ, ਸਰੀਰ ਬਿਨਾਂ ਵਜ੍ਹਾ ਤੋਂ ਥੱਕਿਆ ਟੁੱਟਿਆ ਰਹਿੰਦਾ ਹੈ, ਸੁਭਾਅ ਦੇ ਵਿੱਚ ਵੀ ਚਿੜਚਿੜਾਪਨ ਆ ਜਾਂਦਾ ਹੈ। ਮਤਲਬ ਇੱਕ ਨੀਂਦ ਨਾ ਆਉਣ ਕਰਕੇ ਸਾਡੇ ਕਈ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਵਿਗਾੜ ਪੈ ਜਾਂਦੇ ਨੇ, ਬਹੁਤ ਜ਼ਿਆਦੀਆਂ ਸਮੱਸਿਆਵਾਂ ਵਧ ਜਾਂਦੀਆਂ ਨੇ। ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਤਿੰਨ ਕੰਮ ਜ਼ਰੂਰ ਕਰਿਆ ਕਰੋ।